ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਈ ਦਿਨ ਹੋ ਗਏ ਸੀ ਵੀਡੀਓ ਨਹੀਂ ਪਾਈ ਗਈ, ਬੜੇ ਮੈਸੇਜ ਤੇ ਕਮੈਂਟ ਆਈ ਜਾਂਦੇ ਸੀ, ਬਾਈ ਯਾਰ 28p66 ਬਾਰੇ ਦੱਸੀ। 28p66 ਤੇ ਆਪਣੀ ਪਹਿਲੀ ਵੀਡੀਓ ਹੈ। ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ 28p66 ਦਾ ਦੱਸਾਂਗੇ ਰਿਜ਼ਲਟ ਕਿਵੇਂ ਰਹਿੰਦਾ। ਜਿਹੜੇ ਯਾਰਾਂ ਮਿੱਤਰਾਂ ਨੇ ਲਾਇਆ ਉਹ ਵੀ ਦੱਸ ਰਹੇ ਆ ਵੀ 28p67 ਤੋਂ ਚੰਗਾ ਲੱਗ ਰਿਹਾ ਅੱਜ ਤੱਕ ਦਾ ਜਿਹੜਾ ਇਹਦਾ ਟਾਈਮ ਹੈ। ਬਾਕੀ ਅੱਗੇ ਵੱਢ ਕੇ ਪਤਾ ਲੱਗੂਗਾ ਵੀ ਕਿਵੇਂ ਰਹਿੰਦਾ। ਪਿਛਲੇ ਸਾਲ ਇਹਦੇ ਡੈਮੋ ਸੀਗੇ ਜਿਨ੍ਹਾਂ ਨੇ ਲਾਇਆ, ਕਹਿੰਦੇ ਆ ਵੀ 28p67 ਤੋਂ ਕਿੱਲੇ ਮਗਰ, ਇੱਕ ਏਕੜ ਮਗਰ 1.5 ਤੋਂ 2 ਕੁਇੰਟਲ ਦਾ ਝਾੜ ਵੱਧ ਹੈ ਤੇ 28p67 ਤੋਂ ਇਹਦਾ 1.5 ਫੁੱਟ ਕੱਦ ਘੱਟ ਹੈ ਤੇ 15 ਤੋਂ 20 ਦਿਨ ਘੱਟ ਲੈਂਦਾ। ਮਤਲਬ 28p67 ਦਾ ਸੁਧਾਰ ਕਰਿਆ ਹੋਇਆ ਹੈ pioneer ਦਾ 28p66, ਇਹਦੇ ਬਾਰੇ ਜਾਣਕਾਰੀ ਹੈ। ਜਿਹੜੀ ਇਹ ਵੈਰਾਈਟੀ ਆ ਦਿਸੀ ਜਾਂਦਾ, ਇੱਕ ਮਹੀਨਾ ਇਹਨੂੰ ਹੋ ਗਿਆ ਲੱਗੇ ਨੂੰ, ਮਹੀਨੇ ਦਾ ਟਾਈਮ ਹੈ ਇਹਦਾ, ਮਹੀਨੇ ਤੋਂ ਕੋਈ 2 ਦਿਨ ਘੱਟ ਹੀ ਹੋਣਗੇ। 28p67 ਸਾਡੇ ਕੋਲੇ ਵੱਧ ਹੈ ਤੇ 28p66 ਘੱਟ ਹੈ। 28p66 ਸਾਡੇ ਕੋਲੇ ਮਤਲਬ 8-10 ਕਿੱਲੇ ਆ, ਬਾਕੀ ਸਾਰਾ 28p67 ਹੈ। ਤਾਂ ਲੱਗ ਇਸ ਤਰ੍ਹਾਂ ਰਿਹਾ ਜਿਵੇਂ 28p67 ਦੇ ਅਸੀਂ ਇਹਨੂੰ ਨਾਲ ਲਾਇਆ ਸੀ, ਇੱਕੋ ਪਾਣੀ ਲੱਗਦਾ ਹੈ, ਇੱਕੋ ਹੀ ਪਲਾਟ ਹੈ ਤੇ 28p67 ਨਾਲੋਂ ਇਹ 19-21 ਦਾ ਨਹੀਂ 19-31 ਦਾ ਫਰਕ ਪਾ ਗਿਆ। ਮਤਲਬ ਉਹਦੇ ਨਾਲੋਂ ਇਹ ਜ਼ਿਆਦਾ ਚੰਗਾ ਹੈ 28p67 ਨਾਲੋਂ। ਅੱਜ ਤੱਕ ਦਾ ਜਿਹੜਾ ਟਾਈਮ ਹੈ ਦੱਸੀ ਜਾਂਦੇ ਆ ਵੀ ਇੱਕ ਮਹੀਨਾ ਜਿਹੜਾ ਟੱਪ ਗਿਆ, 28p67 ਨਾਲੋਂ ਬਹੁਤ ਜ਼ਿਆਦਾ ਚੰਗਾ ਲੱਗੀ ਜਾਂਦਾ। ਤਾਂ ਇਹਦਾ ਇਦੋਂ ਪਹਿਲਾਂ ਮਤਲਬ ਚੰਗਾ ਸਾਨੂੰ ਕਿਵੇਂ ਲੱਗਿਆ ਤੁਹਾਨੂੰ ਦੱਸ ਦਿੰਦੇ ਆ ਵੀ ਜਦੋਂ ਇਕੱਠੇ ਅਸੀਂ ਲਾਏ, ਇੱਕ ਤਾਂ ਇਹ ਹਰਾ ਬਹੁਤ ਛੇਤੀ ਜਲਦੀ ਹੋਇਆ, ਸੁੱਕਿਆ ਨਹੀਂ ਇਹਦਾ ਬੂਟਾ ਕੋਈ ਵੀ। ਨੰਬਰ 2, ਇਹਨੇ ਉੱਪਰ ਨੂੰ ਥੋੜ੍ਹਾ ਜਿਹਾ ਘੱਟ ਵਧਿਆ, ਬੂਟਾ ਬਹੁਤ ਮਾਰਿਆ। ਫਿਰ ਇਹਨੇ ਜਦੋਂ ਲਾਤਾ ਚੱਲਿਆ ਬੜੀ ਜਲਦੀ, ਵਾਹਣ ਭਰਿਆ ਬਹੁਤ ਛੇਤੀ। ਤਾਂ ਸਾਨੂੰ ਐਂ ਲੱਗ ਰਿਹਾ ਵੀ 28p67 ਨਾਲੋਂ ਇਹ ਚੰਗਾ ਰਹੂਗਾ ਜੇ ਝਾੜ 'ਚ ਉਹਦੇ ਬਰਾਬਰ ਰਿਹਾ ਤਾਂ। ਦੱਸਣ ਦੇ ਮੁਤਾਬਕ ਤਾਂ ਇਹ ਕਹਿ ਰਹੇ ਆ ਵੀ ਇਹਦਾ ਝਾੜ ਆ ਜਿਹੜਾ 28p67 ਤੋਂ ਵੱਧ ਹੈ, ਪਰ ਆਪਾਂ ਇਹਨੂੰ ਵੱਢ ਕੇ ਦੱਸਾਂਗੇ ਵੀ ਇਹਦਾ ਕੀ ਝਾੜ ਹੈ। ਤਾਂ ਦੂਜਾ ਤਜਰਬਾ ਆਪਾਂ ਇੱਕ ਇਹਦੇ ਤੇ ਇਹ ਕਰਿਆ ਵੀ ਜਿਨ੍ਹਾਂ ਨੇ ਪਿਛਲੇ ਸਾਲ ਲਾਇਆ ਸੀਗਾ ਉਹ ਦੱਸ ਰਹੇ ਸੀ ਵੀ ਇਹ ਮਾੜੇ ਪਾਣੀ 'ਚ 28p67 ਤੋਂ ਵੀ ਚੰਗਾ ਰਿਜ਼ਲਟ ਦਿੰਦਾ। ਤਾਂ ਅਸੀਂ 1.5 ਕਿੱਲਾ ਝੋਨਾ ਲਾਇਆ ਇਹ 28p66 ਇੱਕ ਸਾਈਡ ਤੇ, ਉਹਨੂੰ ਅਸੀਂ ਨਹਿਰ ਦਾ ਪਾਣੀ ਲਾਇਆ ਹੀ ਨਹੀਂ। ਜਿਵੇਂ ਕਈ ਕਿਸਾਨ ਵੀਰਾਂ ਦੇ ਬੜੇ ਫੋਨ ਆਉਂਦੇ ਆ, ਬਾਈ ਸਾਡੇ ਕੋਲ ਤਾਂ ਨਹਿਰ ਦਾ ਪਾਣੀ ਹੈ ਨਹੀਂ ਜਾਂ ਬਹੁਤ ਘੱਟ ਹੈ। ਅਸੀਂ 1.5 ਕਿੱਲਾ ਇੱਕ ਪਾਸੇ ਲਾਇਆ ਸਾਈਡ ਤੇ, ਉਹਨੂੰ ਅਸੀਂ ਨਹਿਰ ਦਾ ਪਾਣੀ ਲਾਉਣਾ ਹੀ ਨਹੀਂ, ਟਿਊਬਵੈੱਲ ਦੇ ਪਾਣੀ ਨਾਲ ਹੀ ਪਕਾਉਣਾ। ਜਿਵੇਂ ਸਾਡੇ ਕੋਲੇ 2.5 ਤੋਂ 3 ਨੰਬਰ ਪਾਣੀ ਹੈ, ਟਿਊਬਵੈੱਲ ਦੇ ਪਾਣੀ ਨਾਲ ਹੀ ਪਕਾਉਣਾ। ਤੇ ਪਰ ਉਹ ਟਿਊਬਵੈੱਲ ਦੇ ਪਾਣੀ ਤੇ ਵੀ ਬਹੁਤ ਸੋਹਣਾ ਚੱਲਿਆ, ਤੁਹਾਨੂੰ ਕੱਲ੍ਹ ਤੱਕ ਉਹਦੀ ਵੀਡੀਓ ਪਾ ਦਾਂਗੇ। ਨਹਿਰ ਦਾ ਪਾਣੀ ਇੱਕ ਵੀ ਨਹੀਂ ਲਾਇਆ, ਇਕੱਲੇ ਟਿਊਬਵੈੱਲ ਦੇ ਪਾਣੀ ਨਾਲ, ਕੱਦੂ ਵੀ ਟਿਊਬਵੈੱਲ ਦੇ ਪਾਣੀ ਨਾਲ, ਤੇ ਅੱਜ ਤੱਕ ਉਹਨੂੰ ਲਾਇਆ ਵੀ ਟਿਊਬਵੈੱਲ ਦਾ ਪਾਣੀ ਹੈ। ਮੇਰਾ ਖਿਆਲ ਲੱਗੇ ਨੂੰ ਉਹਨੂੰ ਹੋ ਗਏ ਹੋਣਗੇ 10 ਕੁ ਦਿਨ ਲੱਗੇ ਨੂੰ ਹੋ ਗਏ ਹੋਣਗੇ। ਬਹੁਤ ਸੋਹਣਾ ਚੱਲਿਆ ਹੈਗਾ 2.5 ਤੋਂ 3 ਨੰਬਰ ਪਾਣੀ 'ਚ।
ਤਾਂ ਇਹ ਵੀਡੀਓ ਹੈ ਆਪਣੀ 28P66 ਬਾਰੇ। ਫੋਨ ਆਪਣਾ ਕਮੈਂਟ ਬੜੇ ਆਈ ਜਾਂਦੇ ਸੀ, ਬਾਈ 28P66 ਬਾਰੇ ਦੱਸੀਂ। ਅੱਜ ਤੱਕ ਦਾ ਜਿਹੜਾ ਟਾਈਮ ਇਹਦਾ ਲੰਘ ਗਿਆ ਇੱਕ ਮਹੀਨਾ, ਤਾਂ 28P67 ਤੋਂ ਬਹੁਤ ਚੰਗਾ ਜਿਹੜਾ ਸਾਡੇ ਵਾਹਣਾਂ ਦੇ ਵਿੱਚ ਮੈਨੂੰ ਲੱਗੀ ਜਾਂਦਾ। ਬਾਕੀ ਵੀ ਜਿਹੜੇ ਪਾਸਿਓਂ ਫੋਨ ਆਉਂਦੇ ਆ, ਸਾਰੇ ਕਹੀ ਜਾਂਦੇ ਆ ਜਿਨ੍ਹਾਂ ਨੇ ਲਾਇਆ, ਕਹਿੰਦੇ ਬਾਈ ਬਹੁਤ ਹੀ ਚੰਗੀ ਵੈਰਾਈਟੀ ਹੈ। ਬਾਕੀ ਇਹਦਾ ਵੱਢ ਕੇ ਪਤਾ ਲੱਗੂਗਾ, ਜਦੋਂ ਵੱਢਾਂਗੇ ਉਦੋਂ ਪਤਾ ਲੱਗੂ ਵੀ ਇਹਦਾ ਝਾੜ ਕਿੰਨਾ ਰਹਿੰਦਾ, ਉਹਦੇ ਨਾਲੋਂ ਵੱਧਦਾ ਜਾਂ ਉਹਦੇ ਨਾਲੋਂ ਘਟਦਾ। ਪਰ ਜਿਵੇਂ ਤੁਹਾਨੂੰ ਦੱਸਿਆ ਵੀ ਦੱਸਣ ਦੇ ਮੁਤਾਬਕ ਇਹ ਆਇਆ ਵੀ ਇਹਦਾ ਝਾੜ ਆ ਜਿਹੜਾ 1 ਤੋਂ ਲੈ ਕੇ 2 ਕੁਇੰਟਲ ਤੱਕ ਇਹਦਾ ਝਾੜ 28P67 ਨਾਲੋਂ ਵੱਧ ਹੈ। Pioneer ਦੀ ਵੈਰਾਈਟੀ ਆ, ਨਵੀਂ ਵੈਰਾਈਟੀ ਆ 28P66। ਜੇ ਝਾੜ ਉਹਦੇ ਜਿੰਨਾ ਇਹਦਾ ਹੋਇਆ ਜਾਂ ਉਦੋਂ ਵੱਧ ਹੋ ਗਿਆ ਜਾਂ ਓਨਾ ਵੀ ਰਹਿ ਗਿਆ, ਤਾਂ ਮੇਰਾ ਖਿਆਲ ਹੈ ਜਿਵੇਂ ਇਹ ਵਾਹਣ ਭਰਦਾ ਜਾਂ ਵਾਹਣ ਢੱਕਦਾ ਜਾਂ ਬੂਟਾ ਮਾਰਦਾ, ਤਾਂ ਆਉਣ ਵਾਲੇ ਟਾਈਮ 'ਚ ਅਗਲੇ ਸਾਲ ਇਹ 28P67 ਨੂੰ ਬਹੁਤ ਮਾਰ ਪਾਊਗਾ, 28P66 ਥੱਲੇ ਬਹੁਤ ਰਕਬਾ ਆਊਗਾ। ਜਿਵੇਂ ਹੁਣ ਸਾਡੇ ਤੇ ਲਾ ਲਓ, ਜੇ ਚੰਗਾ ਰਿਹਾ ਤਾਂ ਮੈਨੂੰ ਲੱਗਦਾ 28P66 ਜਿਵੇਂ ਐਤਕੀ ਜ਼ਿਆਦਾ ਹੈ, ਸੌਰੀ 28P67 ਜ਼ਿਆਦਾ ਹੈ, ਤਾਂ ਅਗਲੀ ਵਾਰੀ ਅਸੀਂ 28P66 ਜ਼ਿਆਦਾ ਕਰਾਂਗੇ। ਬਹੁਤ ਟੌਪ ਦੀ ਵੈਰਾਈਟੀ ਹੈ ਜਿੰਨੀ ਵੀ ਕਹਿ ਦਈਏ। ਆਹ ਪਾਣੀ, ਆਹ ਤੁਸੀਂ ਪੱਤੇ ਇਹਦੇ ਦੇਖੋ, ਅਸੀਂ ਕੋਈ ਪਦਾਨ ਨਹੀਂ ਪਾਈ ਇਹਦੇ 'ਚ, ਕੁਛ ਨਹੀਂ ਗਾ ਪਾਇਆ, ਤੇ ਹਰਿਆ ਭਰਿਆ ਦੇਖੋ ਤੁਸੀਂ ਕਿੰਨਾ ਸੋਹਣਾ, ਕਿੰਨੇ ਸੋਹਣੇ ਪੱਤੇ ਆ। ਜਿਵੇਂ 1 ਨੰਬਰ ਪਾਣੀ 'ਚ ਖੜਾ ਹੁੰਦਾ, ਆਹ 3 ਨੰਬਰ ਪਾਣੀ 'ਚ ਹੈ, 2.5 ਤੋਂ 3 ਨੰਬਰ ਪਾਣੀ 'ਚ ਖੜਾ। ਨਹਿਰ ਦਾ ਵੀ ਘੱਟ ਵੱਧ ਜਿਹਾ ਹੀ ਲੱਗਦਾ, ਕੋਈ ਬਾਹਲਾ ਨੀਗਾ ਲੱਗਦਾਗਾ। ਤੇ ਮਤਲਬ ਬਹੁਤ ਸੋਹਣੀ ਵੈਰਾਈਟੀ ਹੈ, ਜਿੰਨੀ ਵੀ ਕਹਿ ਦਈਏ ਬਹੁਤ ਚੰਗੀ ਹੈ। ਬਾਕੀ ਆਪਾਂ ਨੂੰ ਵੱਢੇ ਤੋਂ ਪਤਾ ਲੱਗੂਗਾ, ਇਹਦੀ ਵੀਡੀਓ ਵੱਢੇ ਤੇ ਵੀ ਪਾਵਾਂਗੇ। ਤੇ ਜਿਹੜੀ ਤੁਹਾਨੂੰ ਮੈਂ ਦੱਸਿਆ ਵੀ 1.5 ਕਿੱਲਾ ਅਸੀਂ ਪਾਸੇ ਲਾਇਆ, ਆਪਾਂ ਉਹ ਟਿਊਬਵੈੱਲ ਦੇ ਪਾਣੀ ਤੇ ਹੀ ਪਾਲਣਾ। ਤੁਹਾਨੂੰ ਉਹਦੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀਡੀਓ ਪਾਵਾਂਗੇ ਵੀ 15 ਕੁ ਦਿਨ ਹੋਇਆ ਲਾਏ ਨੂੰ, ਵੀ ਟਿਊਬਵੈੱਲ ਦੇ ਪਾਣੀ ਤੇ ਉਹ ਕਿਵੇਂ ਚੱਲਿਆ ਹੈਗਾ 2.5 ਤੋਂ 3 ਨੰਬਰ ਪਾਣੀ ਤੇ। ਪਰਸੋਂ ਤੱਕ ਉਹਦੀ ਵੀ ਵੀਡੀਓ ਪਾਵਾਂਗੇ। ਇੰਨੀ ਕੁ ਜਾਣਕਾਰੀ ਸੀ 28P66 ਬਾਰੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।